ਲੰਘੇ ਕੱਲ੍ਹ bharatbhushanashu ਨੂੰ ਜਾਂਚ ਮਗਰੋਂ ਈਡੀ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਔਰ ਉਸ ਤੋਂ ਬਾਅਦ rajawarring ਦਾ ਬਿਆਨ ਸਾਹਮਣੇ ਆਇਆ। ਅਮਰਿੰਦਰ ਸਿੰਘ rajawarring ਦਾ ਹਾਲ ਹੀ ਦੇ ਵਿੱਚ bharatbhushanashu ਦੇ ਨਾਲ ਥੋੜਾ ਝਗੜਾ ਜਿਹਾ ਹੋ ਗਿਆ ਸੀ। ਝਗੜਾ ਵੀ ਕੀ, ਦੋਵੇਂ ਇੱਕ ਦੂਸਰੇ ਦੇ ਨਾਲ ਗਰਮਾ ਗਰਮੀ ਜਿਹੇ ਹੋ ਗਏ ਸੀ। ਆਮ ਤੌਰ ਤੇ ਯਾਰਾਂ ਮਿੱਤਰਾਂ 'ਚ ਚੱਲਦਾ ਰਹਿੰਦਾ, ਦੋਸਤਾਂ ਸੱਜਣਾਂ 'ਚ ਚੱਲਦਾ ਰਹਿੰਦਾ, ਪਰ ਕਹਾ ਸੁਣੀ ਜਿਹੜੀ ਹੈ ਉਹ ਹੋ ਗਈ ਸੀ। ਰਵਨੀਤ ਬਿੱਟੂ ਪਾਰਟੀ ਛੱਡ ਕੇ ਜਾਂਦੇ ਨੇ, ਇਧਰੋਂ ਅਮਰਿੰਦਰ ਸਿੰਘ rajawarring Ludhiana ਜਿੱਤ ਜਾਂਦੇ ਨੇ ਤੇ bharatbhushanashu ਦੇ ਨਾਲ ਕੁਝ ਗੱਲਾਂ ਜਿਹੜੀਆਂ ਨੇ ਉੱਪਰ ਨੀਚੇ ਹੋ ਜਾਂਦੀਆਂ ਨੇ। ਇਸ ਦੇ ਬਾਵਜੂਦ ਅਮਰਿੰਦਰ ਸਿੰਘ rajawarring ਨੇ Tweet ਕਰਕੇ ਖਿਲਾਫਤ ਜਤਾਈ ਹੈ ਕਿ bharatbhushanashu ਨੂੰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਸਵਾਲ ਇਹ ਖੜਦਾ ਹੈ ਕਿ ਇੱਕ ਤਾਂ ਬੜਾ ਪੁਰਾਣਾ ਯਾਰਾਨਾ, ਇੱਕ ਬੜਾ ਪੱਕਾ ਯਾਰਾਨਾ, ਇਕੱਠੇ ਰਲ ਕੇ ਧਰਨੇ ਪ੍ਰਦਰਸ਼ਨ ਕੀਤੇ, ਇਕੱਠੇ ਰਲ ਕੇ ਬੈਠੇ, ਇਕੱਠੇ ਹੱਸੇ, ਇਕੱਠੇ ਖੇਡੇ, ਔਰ ਜਦੋਂ ਗ੍ਰਿਫਤਾਰੀ ਹੋਈ ਤੇ rajawarring ਕੱਲਾ Tweet ਕਰਦੇ ਪਏ ਆ, ਕੱਲਾ Tweet ਕਰਕੇ ਲਿਖਦੇ ਪਏ ਨੇ। ਆਮ ਤੌਰ ਤੇ rajawarring ਕਿਸ ਤਰ੍ਹਾਂ ਗੁੱਸੇ 'ਚ ਆਉਂਦੇ ਨੇ, ਤੈਸ਼ 'ਚ ਆਉਂਦੇ ਨੇ ਨਿੱਕੀਆਂ ਨਿੱਕੀਆਂ ਗੱਲਾਂ ਦੇ ਉੱਤੇ, ਇਹ ਤਾਂ ਹਰ ਕੋਈ ਜਾਣਦਾ, ਹਾਲਾਂਕਿ ਵੱਡੀਆਂ ਗੱਲਾਂ ਤੇ ਵੀ, ਪਰ ਵੱਡੀ ਛੋਟੀ ਗੱਲ ਕੋਈ ਹੋਵੇ rajawarring ਬੜੇ ਤਿੱਖੇ ਸ਼ਬਦਾਂ ਦੇ ਵਿੱਚ ਖਿਲਾਫਤ ਕਰਦੇ ਆ ਜਦੋਂ ਖਿਲਾਫਤ ਕਰਦੇ ਆ, ਔਰ ਆਪਣੇ ਪਾਰਟੀ ਦੇ ਵਰਕਰ ਦੇ ਨਾਲ, ਆਪਣੇ ਪਾਰਟੀ ਦੇ ਲੀਡਰ ਦੇ ਨਾਲ, ਔਰ ਜੇ ਦੋਸਤ ਹੋਵੇ ਉਹਨਾਂ ਦਾ ਫਿਰ ਤਾਂ ਗੱਜ ਵੱਜ ਕੇ ਨਾਲ ਖੜਦੇ ਆ। ਪਰ bharatbhushanashu ਨੂੰ ਸਿਰਫ ਇੱਕ Tweet ਕਰਕੇ ਸਾਰਤਾ। bharatbhushanashu ਦੀ ਗ੍ਰਿਫਤਾਰੀ ਹੋਈ, ਉਹਦੇ ਵਿੱਚ ਖਿਲਾਫਤ ਜਾਰੀ ਕੀਤੀ ਕਿ ਅਸੀਂ ਖਿਲਾਫਤ ਕਰਦੇ ਹਾਂ ਇਸ ਗ੍ਰਿਫਤਾਰੀ ਦੀ, ਪਰ ਗੱਲ ਖੜਦੀ ਹੈ ਕਿ ਪੱਕੇ ਯਾਰ ਵਾਸਤੇ ਸਿਰਫ ਇੱਕ Tweet ਹੀ ਹੈ, ਜਾਂ ਫਿਰ ਹੁਣ ਕੋਈ ਹਰਖ ਆ ਗਿਆ ਵਿੱਚ, ਜਾਂ ਹੁਣ ਕੋਈ ਵਿਵਾਦ ਆ ਗਿਆ ਵਿੱਚ, ਹੁਣ ਕੋਈ ਗੁੱਸਾ, ਕੋਈ ਨਾਰਾਜ਼ਗੀ ਹੈ ਜੋ ਪਾਰਟੀ ਪੱਧਰ ਦੀ ਕਾਰਵਾਈ ਤਾਂ ਕਰ ਦਿੱਤੀ ਪਰ ਯਾਰੀ ਜਿਹੜੀ ਹੈ ਉਹ ਪਿੱਛੇ ਰਹਿ ਗਈ। ਖੈਰ, ਐਮਪੀ ਬਣ ਚੁੱਕੇ ਨੇ ਅਮਰਿੰਦਰ ਸਿੰਘ rajawarring, ਉਹਨਾਂ ਦੇ ਉੱਤੇ ਹੋਰ ਵੀ ਬੜੀਆਂ ਜ਼ਿੰਮੇਵਾਰੀਆਂ ਨੇ, ਪੀਪੀਸੀਸੀ ਪ੍ਰਧਾਨ ਵੀ ਨੇ, ਆਉਣ ਵਾਲੀਆਂ ਚੋਣਾਂ ਨੇ ਗਿੱਦੜਬਾਹਾ ਤੋਂ, ਉਹ ਵੀ ਦੇਖਦੇ ਪਏ ਨੇ, ਬੜਾ ਕੁਝ ਨੇ ਜਿੰਨਾ ਘਿਰੇ ਪਏ ਹੈ। ਪਰ ਕੀ ਲਿਖਦੇ ਨੇ ਆਪਣੇ ਪੁਰਾਣੇ ਯਾਰ ਵਾਸਤੇ, ਆਓ ਸੁਣਦੇ ਹਾਂ। ਲਿਖਦੇ ਨੇ, ਈਡੀ ਵੱਲੋਂ bharatbhushanashu ਦੀ ਗ੍ਰਿਫਤਾਰੀ ਦੀ ਸਖਤ ਨਿਖੇਧੀ ਕਰਦੇ ਹਾਂ। ਅਸੀਂ ਇਸ ਘੜੀ ਦੇ ਵਿੱਚ ਉਹਨਾਂ ਦੇ ਨਾਲ ਖੜੇ ਹਾਂ। ਇਹ ਬਦਲਾਖੋਰੀ ਦੀ ਰਾਜਨੀਤੀ ਸਾਨੂੰ ਸੱਚ ਅਤੇ ਨਿਆਂ ਲਈ ਲੜਨ ਤੋਂ ਨਹੀਂ ਰੋਕ ਸਕਦੀ, ਬਿਲਕੁਲ ਨਹੀਂ ਰੋਕ ਸਕਦੀ। ਚੰਦ ਲਾਈਨਾਂ ਦੇ ਵਿੱਚ ਆਪਣਾ ਬਿਆਨ ਸਮੇਟਦੇ rajawarring ਨਜ਼ਰ ਆਏ ਨੇ ਔਰ ਕਿਹਾ ਹੈ ਕਿ ਅਸੀਂ ਇਹੋ ਜਿਹੇ ਸਮੇਂ ਦੇ ਵਿੱਚ bharatbhushanashu ਦੇ ਨਾਲ ਖੜੇ ਹਾਂ, ਭਾਵੇਂ Tweet ਜ਼ਰੀਏ ਪਰ ਖੜੇ ਹਾਂ। ਖੈਰ, ਇਹ ਨਾਰਾਜ਼ਗੀ ਕਦ ਤੱਕ ਚੱਲਦੀ ਆਵੇਗੀ ਔਰ ਕੀ ਔਨ ਗਰਾਊਂਡ ਨੇ ਉਤਰਨਗੇ rajawarring bharatbhushanashu ਵਾਸਤੇ, ਇਹ ਵੀ ਦੇਖਣਾ ਹੋਵੇਗਾ, ਕਿਉਂਕਿ ਸਿਆਸੀ ਦਾਅ ਪੇਚ ਕੁਝ ਹੋਰ ਹੁੰਦੇ ਨੇ। ਕਈ ਵਾਰ ਯਾਰੀ ਦੋਸਤੀ ਤਾਂ ਪਿੱਛੇ ਰਹਿ ਜਾਂਦੀ ਹੈ, ਕਈ ਵਾਰ ਕਰੀਬੀ ਰਿਸ਼ਤੇ ਵੀ ਚਕਨਾਚੂਰ ਹੋ ਜਾਂਦੇ ਨੇ ਸਿਆਸਤ ਦੇ ਵਿੱਚ ਆ ਕੇ। ਖੈਰ, ਰਾਜਾ ਵੜਿੰਗ ਜਿਹੜੇ ਨੇ ਉਹ ਆਪਣੀ ਤਬੀਅਤ ਵਾਸਤੇ ਜਾਣੇ ਜਾਂਦੇ ਨੇ, ਆਪਣੇ ਤੌਰ ਤਰੀਕੇ ਵਾਸਤੇ ਜਾਣੇ ਜਾਂਦੇ ਨੇ, ਯਾਰਾਂ ਦੇ ਯਾਰ ਮੰਨੇ ਜਾਂਦੇ ਨੇ, ਪਰ ਆਉਂਦੇ ਸਮੇਂ ਦੇ ਵਿੱਚ ਹੁਣ ਆਪਣੇ ਮਿੱਤਰ ਦੇ ਨਾਲ ਔਨ ਗਰਾਊਂਡ ਖੜਨਗੇ ਜਾਂ ਨਹੀਂ, ਇਹ ਵੇਖਣ ਵਾਲੀ ਗੱਲ ਹੈ। ਜੋ ਵੀ ਹੋਏਗੀ ਦੱਸਦੇ ਰਵਾਂਗੇ, ਬਣੇ ਰਹੋ oneindiapunjabi।
Subscribe to One India channel and never miss an update.